ਪੱਧਰ ਦਾ ਅੰਦੋਲਨ ਬਾਰ-ਬਾਰ ਕਹਿ ਰਹੇ ਹਾਂ ਆਪਾਂ, ਉਸ ਪੱਧਰ ਦਾ ਅੰਦੋਲਨ ਹੋਣਾ ਚਾਹੀਦਾ ਗਾ, ਫੇਰ ਮਤਲਬ ਇਹ ਗੱਲ ਲੀਹ 'ਤੇ ਆਊਗੀ। ਨਹੀਂ ਤਾਂ ਇੱਕ ਸਟੇਟ ਦੇ ਵਿੱਚ ਦੋ ਪੇ ਕਮਿਸ਼ਨ, ਪ੍ਰੋਬੇਸ਼ਨ ਪੀਰੀਅਡ ਮਤਲਬ ਇੱਕ ਸਾਲ ਦਾ ਪਹਿਲਾਂ, ਫਿਰ ਦੋ ਸਾਲ ਦਾ, ਫਿਰ ਤਿੰਨ ਸਾਲ ਦਾ, ਫਿਰ ਮਤਲਬ ਮੁੱਢਲੀ ਬੇਸਿਕ ਪੇ 'ਤੇ।
ਹਾਂ, ਤਿੰਨ ਸਾਲ। ਹੂੰ।
ਇਹ ਨਵੀਆਂ ਕਹਾਣੀਆਂ ਸਰਕਾਰਾਂ ਪਾਉਂਦੀਆਂ ਰਹਿਣਗੀਆਂ ਅਤੇ ਜਿਉਂ-ਜਿਉਂ ਲੋਕ ਸੁਸਤ ਰਹਿਣਗੇ ਜਿੰਨੇ, ਉਸੇ ਤਰ੍ਹਾਂ ਹੀ ਸਰਕਾਰਾਂ ਮਤਲਬ ਨਵੀਆਂ ਨਵੀਆਂ ਗੱਲਾਂ ਲੈ ਕੇ ਆਉਂਦੀਆਂ ਰਹਿਣਗੀਆਂ ਅਤੇ ਲੋਕ ਨੀਵੀਂ ਪਾ ਕੇ ਉਸ ਨੂੰ ਸਹਿੰਦੇ ਰਹਿਣਗੇ।
ਬੇਸਿਕ। ਹੂੰ। ਹੂੰ। ਹਾਂ,
ਜਦੋਂ ਲੋਕਾਂ ਨੇ ਮਤਲਬ ਨੀਵੀਂ ਪਾਉਣੀ ਛੱਡਤੀ, ਲੋਕ ਮਤਲਬ ਸੰਘਰਸ਼ ਦੇ ਮੈਦਾਨ ਵਿੱਚ ਆ ਗਿਆ, ਤਾਂ ਫਿਰ ਸਰਕਾਰਾਂ ਨੂੰ ਵੀ ਲੋਕ ਆਵਾਜ਼ ਦੇ ਹਿਸਾਬ ਨਾਲ, ਲੋਕਤੰਤਰ ਹੈ ਜੋ ਜਿੰਨਾ ਕੁ ਹੈ ਉਹਦੇ ਹਿਸਾਬ ਨਾਲ ਲੋਕਾਂ ਸਰਕਾਰ ਨੂੰ ਲੋਕਾਂ ਦੀ ਗੱਲ ਸੁਣਨੀ ਪੈਂਦੀ ਹੈ।
ਇਹਦਾ ਡੀਏ ਬਾਰੇ ਤੁਹਾਡਾ ਕੀ ਵਿਚਾਰ ਆ?
ਡੀਏ ਦਾ ਦੇਖੋ ਜੀ, ਡੀਏ ਦਾ ਤਾਂ ਅੰਤਰ ਹੀ ਬਹੁਤ ਜ਼ਿਆਦਾ ਹੋ ਗਿਆ ਵੀ ਡੀਏ ਸੈਂਟਰ ਦੇ ਸਰਕਾਰ ਨਾਲ ਤਾਂ ਪੰਜਾਬ ਸਰਕਾਰ ਰਲ ਨਹੀਂ ਸਕਦੀ, ਇਹ ਕਲੀਅਰ ਹੈ। ਇਹ ਸਰਕਾਰ ਆ ਮਤਲਬ ਕੋਈ ਕਰਿਸ਼ਮਾ ਹੋ ਜੇ ਕੋਈ ਰੱਬ ਦਾ, ਉਹ ਤਾਂ ਵੱਖਰੀ ਗੱਲ ਆ, ਪਰ ਮੌਜੂਦਾ ਹਾਲਾਤਾਂ ਦੇ ਹਿਸਾਬ ਦੇ ਨਾਲ ਤੇਰਾਂ ਪਰਸੈਂਟ ਡੀਏ ਅਸੀਂ ਫਾਡੀ ਹੈਗੇ। ਅਤੇ ਜਿੱਥੇ ਡੀਏ ਨੂੰ ਤੋਹਫਾ ਕਿਹਾ ਗਿਆ ਸੀਗਾ, ਉਹ ਹਾਲਾਂਕਿ ਉਹ ਪੰਦਰਾਂ ਪਰਸੈਂਟ ਪਿੱਛੇ ਸੀ ਉਦੋਂ ਅਸੀਂ, ਜਦੋਂ ਸਾਨੂੰ ਤੋਹਫਾ ਕਿਹਾ ਗਿਆ ਵੀ ਇਹ ਤਾਂ ਤੋਹਫਾ ਦਿੱਤਾ ਹੈ ਚਾਰ ਪਰਸੈਂਟ, ਅਤੇ ਉਦੋਂ ਤਾਂ ਅਸੀਂ ਪੰਦਰਾਂ ਪਰਸੈਂਟ ਪਿੱਛੇ ਫਾਡੀ ਸੀਗੇ।
ਹੂੰ। ਚਾਰ ਪਰਸੈਂਟ, ਹਾਂਜੀ ਹਾਂਜੀ, ਠੀਕ ਹੈ ਜੀ।
ਅਤੇ ਸਰਕਾਰ ਨੇ ਸਮਾਂ ਉਦੋਂ ਅੱਗੋਂ ਫੇਰ ਮਤਲਬ ਦੋ ਪਰਸੈਂਟ ਸੈਂਟਰ ਨੇ ਡੀਏ ਦੇ ਕੇ ਫੇਰ ਸਰਕਾਰ ਸੈਂਟਰ ਦੀ ਅੱਗੇ ਲੰਘ ਚੁੱਕੀ ਹੈ ਸਾਤੋਂ।
ਹੂੰ। ਪਚਵੰਜਾ।
ਆਸੇ-ਪਾਸੇ ਦੇ ਸਟੇਟ ਵੀ, ਹਰਿਆਣਾ ਸਾਡਾ ਛੋਟਾ ਭਾਈ ਆ ਪੰਜਾਬ ਦਾ, ਉਹ ਵੀ ਸਾਥੋਂ ਅੱਗੇ ਇਸ ਡੀਏ ਦੇ ਮਾਮਲੇ 'ਤੇ ਅੱਗੇ ਲੰਘ ਚੁੱਕਿਆ, ਸਕੇਲਾਂ ਦੇ ਮਾਮਲੇ 'ਤੇ ਅੱਗੇ ਲੰਘ ਚੁੱਕਿਆ ਹਰਿਆਣੇ ਦੇ ਆਪ ਦੇ ਸਕੇਲਾਂ।
ਹੂੰ। ਹੂੰ। ਚੰ ਚੰਡੀਗੜ੍ਹ ਡੀ ਬਰਾਬਰ ਮਿਲਦਾ।
ਚੰਡੀਗੜ੍ਹ ਬਿਲਕੁਲ, ਚੰਡੀਗੜ੍ਹ ਦਾ ਵੀ, ਹੋਰ ਕਈ ਸਟੇਟਾਂ ਦਾ ਜੀ।
ਹਾਂ। ਹੂੰ।
ਅਤੇ ਚਲੋ ਹੋਰ ਅਸੀਂ ਸਟੇਟਾਂ ਦੀ, ਸਾਡਾ ਤਾਂ ਸਟੇਟ ਮਤਲਬ ਪਹਿਲਾਂ ਸਾਡੇ ਵੀ ਨਹੀਂ ਦੇਖਦੇ ਹੁੰਦੇ ਸੀ, ਆਸੇ ਪਾਸੇ ਦੇ ਸਟੇਟ ਦੇਖਦੇ ਹੁੰਦੇ ਸੀ ਮੁਲਾਜ਼ਮ ਵੀ ਪੰਜਾਬ ਦਾ ਪੇ ਕਮਿਸ਼ਨ ਰਿਪੋਰਟ ਦੇਊਗਾ ਜੀ, ਉਹ ਉਹੀ ਸਾਨੂੰ ਮਿਲ ਜੂਗੀ, ਅਤੇ ਉਹੀ ਲੈ ਕੇ ਖੁਸ਼ ਹੁੰਦੇ ਸੀਗੇ ਉਹ।
ਹਾਂ, ਬਿਲਕੁਲ ਸਹੀ ਗੱਲ ਆ। ਹਾਂ, ਸਾਨੂੰ ਕੋਈ ਕੋਈ ਲੈ ਕੁਛ ਨਹੀਂ, ਬਿਲਕੁਲ।
ਪਰ ਹੁਣ ਉਲਟੀ ਗੰਗਾ ਵਹਿ ਰਹੀ ਹੈਗੀ, ਹੁਣ ਤਾਂ ਹੋਰ ਦਾ ਹੋਰ ਹੀ ਕੁਝ ਹੋ ਰਿਹਾ। ਅਤੇ ਮੁਲਾਜ਼ਮਾਂ ਨੂੰ ਕੰਮ ਦੀ ਤਾਂ ਐਂ ਆ ਵੀ ਕੰਮ ਪੋਸਟਾਂ ਘੱਟ ਭਰੋ ਅਤੇ ਕੰਮ ਵੱਧ ਲਓ, ਸਾਰਿਆਂ 'ਤੇ ਵਰਕਲੋਡ, ਸਾਰੇ ਵਿਭਾਗਾਂ ਦੇ ਵਿੱਚ ਵਰਕਲੋਡ ਆ।
ਹੂੰ। ਹੂੰ।
ਪਾਵਰਕਾਮ ਦਾ ਬਹੁਤ ਵੱਡਾ ਮਹਿਕਮਾ ਹੁੰਦਾ ਸੀ, ਲੱਖਾਂ ਮੁਲਾਜ਼ਮ ਉਹਦੇ ਵਿੱਚ ਹੁੰਦੇ ਸੀ, ਮੈਨੂੰ ਲੱਗਦਾ ਲੱਖ ਦੇ ਕਰੀਬ ਮੁਲਾਜ਼ਮਾਂ ਦੀ ਉਹਦੇ ਵਿੱਚੋਂ ਕ ਛਾਂਟੀ ਹੋ ਚੁੱਕੀ ਹੈਗੀ, ਖਤਮ ਹੋ ਚੁੱਕੀਆਂ ਨੇ ਪੋਸਟਾਂ।
ਹੂੰ। ਲੱਖ, ਹਾਂ, ਲੱਖ ਤੋਂ ਉੱਪਰ ਹੁੰਦਾ ਜੀ, ਲੱਖ ਤੋਂ ਉੱਪਰ।
ਸਿੱਖਿਆ ਵਿਭਾਗ ਦੇ ਵਿੱਚ ਕਈ ਵਿਭਾਗ ਤਾਂ ਖਤਮ ਹੀ ਕਰਤੇ, ਇਨ ਸਰਵਿਸ ਟ੍ਰੇਨਿੰਗ ਸੈਂਟਰ ਹੁੰਦੇ ਸੀ ਸਾਡੇ, ਉਹ ਖਤਮ ਕਰਤੇ।
ਹੂੰ।
ਉਹ ਇਹਨਾਂ ਦੇ ਵਿੱਚੋਂ ਸੇਵਾਦਾਰਾਂ ਦੀਆਂ ਪੋਸਟਾਂ ਸਕੂਲਾਂ ਦੇ ਵਿੱਚ ਹੈ ਨਹੀਂ, ਚੌਕੀਦਾਰ ਸਕੂਲਾਂ ਦੇ ਵਿੱਚ ਹੈ ਨਹੀਂ ਗੇ, ਅਤੇ ਹੋਰ ਮਤਲਬ ਕੋਈ ਮਿਡਲ ਸਕੂਲਾਂ ਦੇ ਵਿੱਚ ਕਹਿੰਦੇ ਵੀ ਪੀ ਟੀ ਆਈ ਟੀਚਰ, ਜੋ ਖੇਡਾਂ ਵਾਲਾ ਟੀਚਰ ਹੁੰਦਾ, ਉਹਦੀ ਲੋੜ ਨਹੀਂ ਹੈ, ਡਰਾਇੰਗ ਬਾਰੇ ਦੀ ਲੋੜ ਨਹੀਂ ਹੈ।
ਹੂੰ। ਹਾਂ, ਬਿਲਕੁਲ। ਹਾਂ, ਉਹ ਹਾਂ, ਪੀਟੀ।
ਦੇਖੋ ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਗੱਲਾਂ ਲਿਆਂਦੀਆਂ ਜਾ ਰਹੀਆਂ ਨੇਗੀਆਂ ਅਤੇ ਇਹ ਜਾਣੀ ਸਾਰਾ ਕੁਝ ਪ੍ਰਾਈਵੇਟਕਰਨ ਕੀਤਾ ਜਾ ਰਿਹਾ। ਸਰ ਵਿਭਾਗਾਂ ਦੇ ਵਿੱਚ ਸਰਕਾਰੀ ਮੁਲਾਜ਼ਮ ਇੱਕ ਅਤੇ ਉਹਦੇ ਨਾਲ ਪ੍ਰਾਈਵੇਟ ਦਸ ਦਸ ਬਾਰਾਂ ਬਾਰਾਂ ਹਜ਼ਾਰ ਲੈਣ ਵਾਲੇ ਨਾਲ ਹੋਰ ਭਰਤੀ ਕੀਤੀ ਜਾਏ, ਆਊਟਸੋਰਸ ਰਾਹੀਂ ਭਰਤੀ ਹੋ ਰਹੀ ਹੈਗੀ, ਠੇਕੇ 'ਤੇ ਭਰਤੀ ਹੋ ਰਹੀ ਹੈਗੀ, ਮਾਣ ਭੱਤੇ 'ਤੇ ਕੰਮ ਲਿਆ ਜਾ ਰਿਹਾ। ਇਸ ਤਰ੍ਹਾਂ ਸਰਕਾਰ ਦਾ ਮਨਸ਼ਾ ਕੋਈ ਸਾਫ਼ ਨਹੀਂ ਹੈ।
ਤੁਹਾਡਾ ਸਤਾਰਾਂ ਸੱਤ ਵੀਹ ਵਾਲੇ ਮੁਲਾਜ਼ਮ ਨੂੰ ਕਿਹੜਾ ਸਕੇਲ ਲਾਗੂ ਹੋਣਾ ਚਾਹੀਦਾ, ਇਹਦੇ ਬਾਰੇ ਦੱਸੋ।
ਉਦੋਂ ਜਦੋਂ ਹੁਣ ਪੰਜਾਬ ਦੇ ਸਰਕਾਰ ਦਾ ਕੰਮ ਕਰਦੇ ਆ ਉਹ, ਤਾਂ ਪੰਜਾਬ ਦਾ ਹੀ ਸਕੇਲ ਹੋਣਾ ਚਾਹੀਦਾ। ਇਹ ਤਾਂ ਇਹ ਤਾਂ ਮਤਲਬ ਦੋ ਸਕੇਲ ਕਰਨੇ ਤਾਂ ਉਹੀ ਹਾਸੋਹੀਣੀ ਗੱਲ ਆ ਵੀ ਕੰਮ ਇੱਕ ਤਰ੍ਹਾਂ ਦਾ ਤੇ ਸਕੇਲ ਦੋ ਤਰ੍ਹਾਂ ਦੇ। ਹੁਣ ਇਹ ਇੱਕ ਵਿਭਾਗ ਦੇ ਵਿੱਚ, ਇੱਕ ਸੰਸਥਾ ਦੇ ਵਿੱਚ ਮਤਲਬ ਦੋ ਸਕੇਲ ਲਾਗੂ ਹੋਈ ਜਾਣ, ਇੱਕ ਪਾਸੇ ਚੌਦਾਂ, ਪੰਦਰਾਂ, ਅਠਾਰਾਂ ਹਜ਼ਾਰ ਬੰਦਾ ਵੱਧ ਤਨਖਾਹ ਲੈਂਦਾ ਹੋਵੇ ਤੇ ਇੱਕ ਪਾਸੇ ਮਤਲਬ ਉਹ ਘੱਟ ਤਨਖਾਹ ਲਈ ਜਾਂਦਾ ਹੋਵੇ, ਤਾਂ ਬਿਲਕੁਲ ਵਿਤਕਰੇ ਵਾਲੀ ਗੱਲ ਹੈਗੀ। ਇਹ ਤਾਂ ਹੋਣਾ ਨਹੀਂ ਚਾਹੀਦਾ, ਇੱਕ ਸਕੇਲ ਹੋਣਾ ਚਾਹੀਦਾ ਜਿਨੀ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦਾ ਹੀ ਸਕੇਲ ਲਾਗੂ ਕਰਨਾ ਚਾਹੀਦਾ।
ਦੋ ਹਜ਼ਾਰ ਚਾਰ ਦੇ ਜਿਹੜੇ ਭਰਤੀ ਹੋਏ ਮੁਲਾਜ਼ਮਾਂ, ਉਹਨਾਂ ਵਾਲੀ ਪੁਰਾਣੀ ਪੈਨਸ਼ਨ ਸਕੀਮ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ, ਕਿਹੜੀ ਲਾਗੂ ਹੋਣੀ ਚਾਹੀਦੀ ਹੈ?
ਉਹ ਇਸ ਤਰ੍ਹਾਂ ਉਹੀ ਹੈ ਜੀ, ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਹੈ। ਇਹ ਤਾਂ ਉਦੋਂ ਜਦੋਂ ਇਹਨਾਂ ਨੇ ਪੇ ਇਹ ਨਵੀਂ ਪੈਨਸ਼ਨ ਪ੍ਰਣਾਲੀ ਲਾਗੂ ਕੀਤੀ ਹੈਗੀ, ਉਦੋਂ ਪੁਰਾਣੇ ਮੁਲਾਜ਼ਮਾਂ ਨੇ ਥੋੜ੍ਹਾ ਬੜਾ ਰੌਲਾ ਪਾਇਆ ਸੀ ਤੇ ਨਵੇਂ ਪ੍ਰਣਾਲੀ ਵਾਲਿਆਂ ਦੀ ਗਿਣਤੀ ਘੱਟ ਸੀ, ਤਾਂ ਉਹ ਉਹ ਮਤਲਬ ਪੱਕੇ ਪੈਰੀ ਹੋ ਕੇ ਲਾਗੂ ਹੋ ਗਈ ਉਹ, ਤੇ ਹੁਣ ਵਿਰੋਧ ਹੋ ਰਿਹਾ। ਵਿਰੋਧ ਕੀ ਆ ਵੀ ਪੈਨਸ਼ਨ ਦੇ ਵੀ ਤਿੰਨ ਕਿ ਚਾਰ ਫਰੰਟ ਬਣੇ ਹੋਏ ਹੈਗੇ ਪੰਜਾਬ ਦੇ ਵਿੱਚ, ਹਾਲਾਂਕਿ ਇੱਕ ਫਰੰਟ ਹੋਣਾ ਚਾਹੀਦਾ ਜੇ।